ਗੱਡੀ ਕਿੱਥੇ ਖੜਾ ਦੀ? ਗੱਡੀ। ਪਾਪਾ, ਗੱਡੀ। ਪਾਪਾ, ਗੱਡੀ ਕਿੱਧਰ ਆ? ਪਾਪਾ, ਗੱਡੀ।
ਉਹਦੇ ਨਾਲ।
ਹੈ?
ਆ ਜਾ। ਇੱਧਰ ਆ ਜਾ।
ਬਾਅਦ ਚ ਕਰਾਂਗੇ ਗੱਡੀ ਬਾਹਰ।
ਓਕੇ। ਹਾਂ। ਚੱਲ। ਬਸ, ਬਸ, ਕੋਈ ਨਾ, ਕਰ ਦੋ। ਖੜੇ ਫੋਟੋ ਕਰ ਰਹੇ। ਹੋ ਗਈ।
ਜੀ ਹਾਂ। ਕੁੱਲੀ ਚ ਪਾਏ ਚਰਨ।
ਸ਼ੁਰੂ ਕੀਤਾ, ਗੁਰੂ ਜੀ ਦਾ ਨਾਮ ਲਿਆ। ਸਾਰੀ ਸੰਗਤ ਲਈ ਜੋ ਕਾਰਜ ਕਰਨੇ ਆ, ਉਹ ਸਹੀ ਅਸੂਲਾਂ ਦੇ ਅਧੀਨ ਸਾਰੇ ਹੋ ਜਾਣ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿੰਨਾ ਵੀ ਟਾਈਮ ਲੱਗਦਾ, ਧੀਰਜਾ ਨਾਲ, ਸੰਕੋਚ ਦੇ ਨਾਲ ਲਾਈਨ ਦੇ ਵਿੱਚ ਲੱਗ ਕੇ ਆਪਦੀ ਵਾਰੀ ਸਿਰ ਆਪਦਾ ਜੋ ਵੀ ਟ੍ਰੀਟਮੈਂਟ ਹੈਗਾ, ਉਹ ਲੈ ਕੇ ਆਪਦੀ ਸਿਹਤ ਚੰਗੀ ਬਣਾਓ ਅਤੇ ਪਰਮਾਤਮਾ ਦੇ ਗੁਣ ਗਾਓ। ਇੰਨੀ ਬੇਨਤੀ ਕਰਦਾ ਹੋਇਆ ਇਜਾਜ਼ਤ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਰੇਸ਼ਨ ਇਹ ਕਰਵਾ ਰਹੇ ਨੇ ਆ ਕੇ। ਸੁਨੇਹੇ ਲਾਉਣਾ ਆਪਣਾ ਫਰਜ਼ ਹੈ, ਮਤਲਬ ਸੇਵਾ ਦੋਹਾਂ ਦੀ ਬਰਾਬਰ ਹੁੰਦੀ ਹੈ। ਜੇ ਕਿਸੇ ਨੂੰ ਆਪਾਂ ਸੁਨੇਹਾ ਲਾਵਾਂਗੇ, ਘਰੇ ਬੈਠਾ ਵਿਚਾਰਾ, ਉਹਦੀਆਂ ਅੱਖਾਂ ਖਰਾਬ ਨੇ, ਨਹੀਂ ਕੋਈ ਦੱਸ ਰਿਹਾ, ਤੇ ਉਹਨੂੰ ਲੈ ਕੇ ਆਵਾਂਗੇ, ਉਹ ਵੀ ਉਨੀ ਵੱਡੀ ਆਪਾਂ ਪਹਿਲਾਂ ਗੱਲ ਕਰੋ ਸੇਵਾ ਹੀ ਹੈ। ਤੇ ਦੂਜੀ ਗੱਲ ਇਹ ਹੈ ਵੀ ਮੈਂ 5 ਕੁ ਮਿੰਟ ਚ ਗੱਲਬਾਤ ਦੱਸੂੰਗਾ ਵੀ ਬਾਬਾ ਫਰੀਦ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਹੈ ਜਿਹੜੀ, ਉਹ 2008 ਚ ਹੋਂਦ ਚ ਆਈ ਸੀ। ਹੁਣ ਤੱਕ ਅਸੀਂ 2000 ਲੜਕੀਆਂ ਨੂੰ ਵੱਖਰੇ ਵੱਖਰੇ ਕੰਮ ਕਰਾ ਕੇ ਆਪਦੇ ਕੰਮਾਂ ਤੇ ਭੇਜ ਚੁੱਕੇ ਹਾਂ। ਤੇ ਇਸ ਤੋਂ ਇਲਾਵਾ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਨਾਲ ਦਲੇਰ ਚੰਦੀ ਜੀ ਆਏ ਨੇ, ਪੂਰੀ ਟੀਮ ਆਈ ਹੈ, ਉਹਨਾਂ ਦੇ ਵਾਈਫ ਆਏ ਨੇ, ਤੇ ਇਹਨਾਂ ਨਾਲ ਮਿਲ ਕੇ ਆਪਾਂ ਕਿੰਨੇ ਹੀ ਅੱਖਾਂ ਦੇ ਆਪਰੇਸ਼ਨ ਕਰਾ ਚੁੱਕੇ ਹਾਂ, ਕਿਉਂਕਿ ਇਹ ਬਾਹਰ ਰਹਿ ਕੇ ਜਿਹੜੇ ਲੋਕ ਉਰੋਂ ਵੱਧ, ਆਪਾਂ ਪਹਿਲਾਂ ਸਕਿੱਲ ਦੀ ਗੱਲ ਕਰਦੇ ਸੀ, ਇਹਨਾਂ 'ਚ ਉਹ ਸਕਿੱਲ ਹੈ, ਸਕਿੱਲ ਬਾਹਰ ਜਾ ਕੇ ਕੰਮ ਕੀਤਾ, ਉੱਥੋਂ ਇਹਨਾਂ 'ਚ ਦਰਦ ਹੈ ਪੰਜਾਬ ਲਈ ਵੀ ਉਰੋਂ ਆਪਣੇ ਜਿਹੜੇ ਆਪਣੇ ਬਜ਼ੁਰਗ ਨੇ, ਆਪਣੇ ਬੱਚੇ ਨੇ, ਆਪਣੀਆਂ ਲੜਕੀਆਂ ਨੇ, ਉਹਨਾਂ ਨੂੰ ਕਿਵੇਂ ਇੰਪਾਵਰ ਕਰਨਾ। ਵੂਮਨ ਇੰਪਾਵਰ ਤੇ ਗੱਲ ਹੋ ਰਹੀ ਹੈ ਤੇ ਲਗਾਤਾਰ ਲਖਵੀਰ ਭਾਜੀ ਉਹ ਲੱਗੇ ਰਹਿੰਦੇ ਨੇ, ਦਲੇਰ ਜੀ, ਤੇ ਸਾਡੇ ਵਿਚਕਾਰ ਲਗਭਗ 6 ਸਾਲ ਤੋਂ ਜੁੜੇ ਹੋਏ ਆ ਤੇ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੈ। ਉਹਨਾਂ ਦੇ ਪਰਵਿੰਦਰ ਜੀ ਪਹੁੰਚੇ ਨੇ ਤੇ ਪੂਰਾ ਸੁਖਵਿੰਦਰ ਜੀ ਪਹੁੰਚੇ ਨੇ, ਸੌਰੀ, ਪੂਰਾ ਪਰਿਵਾਰ ਆਇਆ ਹੈ, ਦਲੇਰ ਚੰਦੀ ਜੀ ਦੇ ਸਾਰਾ ਪਰਿਵਾਰ ਹੈ, ਨਿਰਮਲ ਜੀ ਪਹੁੰਚੇ ਨੇ, ਮਤਲਬ ਸਾਰੇ ਹੀ ਉਹ ਟੀਮ ਹੈ, ਮਤਲਬ ਜਿਹੜੀ ਲਗਾਤਾਰ ਮਨੁੱਖਾਂ ਨੂੰ ਪਿਆਰ ਕਰਦੀ ਹੈ। ਕੋਈ ਇਹ ਨਹੀਂ ਵੀ ਉਹ ਕਮਲਜੀਤ ਕਰਕੇ ਆਏ ਨੇ ਜਾਂ ਕੋਈ, ਇਹਨਾਂ ਦਾ ਇਹ ਹੁੰਦਾ ਵੀ ਆਪਾਂ ਕਿੱਥੇ ਮਨੁੱਖ ਦੀ ਸੇਵਾ ਕਰ ਸਕੀਏ। ਤੇ ਇਹੀ ਹੀ ਹੈ ਵੀ ਅੱਜ ਇਹ ਐਡਾ ਵੱਡਾ ਜਿਹੜਾ ਉੱਥੇ ਕੈਂਪ ਸੀਗਾ, ਉਹਨੂੰ ਛੱਡ ਕੇ ਉਰੇ ਆਏ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਪੂਰੀ ਸੰਸਥਾ ਵੱਲੋਂ ਵੀ ਇਹਨਾਂ ਨੇ ਸਮਾਂ ਕੱਢਿਆ, ਤੇ ਆਸ ਕਰਦੇ ਹਾਂ ਵੀ ਇਸ ਤਰ੍ਹਾਂ ਹੀ ਆਪਾਂ ਇੱਕ ਦੂਜੇ ਨਾਲ ਮਿਲ ਕੇ ਮਨੁੱਖਾਂ ਦੀ ਜਿਹੜੀ ਮਦਦ ਆ ਉਹ ਕਰਦੇ ਰਹਾਂਗੇ। ਤੇ ਖਾਸ ਤੌਰ ਤੇ ਭਰਤਰੀ ਸ਼ਰਮਾ ਜੀ, ਇਹਨਾਂ ਦੇ ਕੱਲ੍ਹ ਐਡਾ ਵੱਡਾ ਐਕਸੀਡੈਂਟ ਹੋ ਗਿਆ ਸੀਗਾ।
ਬਹਿਣ ਨੂੰ ਤਿਆਰ ਹੈ ਇੱਥੇ, ਮੈਨੂੰ ਵੀ ਦਿਓ, ਮੈਂ ਵੀ ਸਿੱਖਾਂ। ਮੈਨੂੰ ਆਪ ਨਹੀਂ ਆਉਂਦਾ।
ਠੀਕ ਹੈ ਜੀ।
ਹਾਂਜੀ।
ਆਹ ਸਵਾਈਆਂ ਦੀਆਂ ਪਾਏ ਇਹਨੂੰ।
ਹਾਂਜੀ। ਹਾਂਜੀ।
ਇਹ ਦਿਨ ਰਾਤ, ਮੈਂ ਥੋੜ੍ਹਾ ਜਿਹਾ ਇਹਨਾਂ 'ਚ ਐਡ ਕਰ ਦੇਣਾ ਵੀ ਦਿਨ ਰਾਤ ਕੰਮ ਕਰਨ ਵਾਲੇ ਬੰਦੇ ਨੇ, ਪੰਜਾਬ 'ਚ ਆ ਕੇ ਖੇਤੀ ਕਰਾ ਰਹੇ ਨੇ। ਪੰਜਾਬ 'ਚ ਲੋਕ ਨੇ ਠੇਕੇ ਤੇ ਜ਼ਮੀਨਾਂ ਦੇ ਕੇ ਬਾਹਰ ਵਗ ਜਾਂਦੇ ਨੇ। ਇਹ ਉਹ ਪਰਿਵਾਰ ਹੈ ਵੀ ਜਿਹੜਾ ਪੰਜਾਬ 'ਚ ਵੀ ਬੜੀ ਮਾਡਰਨ ਖੇਤੀ, ਆਲੂਆਂ ਦੀ ਖੇਤੀ ਕਰਾਉਂਦੇ ਨੇ। ਸਕਿੱਲ ਦੀ ਕੰਮ ਹੈ ਸਰ, ਇਹੀ ਕੰਮ ਆਪਾਂ ਕਰ ਰਹੇ ਹਾਂ ਜਿਹੜਾ ਤੁਸੀਂ ਕਰ ਰਹੇ ਹੋ, ਉਹਦੇ ਬਾਰੇ ਦੱਸ ਦਿਓ।
ਮੈਨੂੰ ਤਾਂ ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਦੂਜੀ ਤੀਜੀ, ਉਹ ਮੈਨੂੰ ਤਾਂ ਉਹ ਚੇਤਾ ਆਇਆ ਕਿ ਅਸੀਂ ਵੀ ਆਪਦਾ ਬੋਰਾ ਆਪ ਲਿਜਾ ਕੇ, ਤੇ ਜਿੱਥੇ ਹੁਣ ਤਾਂ ਇਹਨਾਂ ਨੂੰ ਗੱਦੀਆਂ ਮਿਲੀਆਂ ਹੋਈਆਂ। ਹਾਂਜੀ, ਸਾਨੂੰ ਉਦੋਂ ਖਾਦ ਵਾਲਾ ਬੋਰਾ ਤੇ ਨਾਲ ਜਿਹੜਾ ਕਾਪੀਆਂ ਵਾਲਾ ਝੋਲਾ ਸੀ, ਉਹ ਵੀ ਬੋਰੇ ਦਾ ਹੀ ਹੁੰਦਾ ਸੀ। ਲਿਜਾ ਕੇ ਆਪਦਾ ਬੈਠ ਕੇ ਆਪ ਪੜ੍ਹ ਕੇ ਫਿਰ ਨਾਲ ਲੈ ਕੇ ਜਾਣਾ। ਜੇ ਘਰ ਨਹੀਂ ਲਿਗਿਆ ਤੇ ਘਰ ਦੇ ਕਹਿੰਦੇ ਹੁੰਦੇ ਸੀਗੇ ਵੀ ਤੁਹਾਡਾ ਬੋਰਾ ਕਿੱਥੇ ਆ, ਦੂਜੇ ਦਿਨ ਬੋਰਾ ਨਹੀਂ ਮਿਲਦਾ ਹੁੰਦਾ। ਤੁਸੀਂ ਖੁਸ਼ ਨਸੀਬ ਆ ਕਿ ਐਟਲੀਸਟ ਤੁਹਾਨੂੰ ਪੋਲੇ ਥਾਂ ਤੇ ਬਿਠਾਇਆ ਹੋਇਆ।
ਹਾਂਜੀ, ਜਦੋਂ ਸਾਡੀ ਛੋਟੀ ਉਮਰ ਦੇ ਵਿੱਚ ਸਾਡੀ ਸਟਾਰਟਿੰਗ ਆ, ਸਾਡੀ ਜ਼ਮੀਨ ਤੋਂ ਥੱਲੇ ਈਵਨ ਇੱਟਾਂ ਵੀ ਨਹੀਂ ਸੀ ਹੁੰਦੀਆਂ, ਮਿੱਟੀ ਤੇ ਬਹਿ ਕੇ ਸਟਾਰਟ ਕੀਤੀ ਹੋਈ ਆ। ਹਾਂਜੀ, ਜੇ ਵਿੱਕੀ ਭਾਜੀ ਜਿੰਨਾ ਯੋਗਦਾਨ ਤੁਹਾਡੇ ਲਈ ਕਰਦੇ ਆ, ਬਹੁਤ ਵਧੀਆ ਸ਼ਲਾਘਾਯੋਗ ਆ। ਇਹਨੂੰ ਜਿੰਨਾ ਵੀ ਉੱਚਾ ਤੋਂ ਸੁੱਚਾ ਕਰ ਸਕਦੇ ਆ, ਉਨਾ ਕਰੋ। ਠੀਕ ਹੈ।
ਦਲੇਰ ਭਾਜੀ, 1 ਮਿੰਟ ਜੀ।
ਇੱਥੇ ਆ ਕੇ ਬੋਲੋ।
ਮੈਂ ਤੁਹਾਨੂੰ ਇੱਕੋ ਹੱਡ ਬੀਤੀ ਸੁਣਾਉਣੀ ਆ, ਜਿੱਥੇ ਵਿੱਕੀ ਗੱਲਾਂ ਕਰਦੇ ਸੀ, ਉਹ ਤੋਂ ਮੈਨੂੰ ਚੇਤਾ ਆਇਆ ਵੀ ਅਸੀਂ ਰਾਜਸਥਾਨ ਰਹਿੰਦੇ ਸੀਗੇ। ਮੇਰੇ ਤਾਏ ਚਾਚੇ ਸਾਰੇ ਰਾਜਸਥਾਨ ਸੀ, ਕਿਸੇ ਦੀ ਇੱਕ ਕੁੜੀ ਸੀ, ਕਿਸੇ ਦੀਆਂ ਦੋ ਕੁੜੀਆਂ ਸੀ। ਮੇਰੇ ਡੈਡੀ ਦੀਆਂ ਪੰਜ ਕੁੜੀਆਂ ਸੀ। ਮੇਰੇ ਡੈਡੀ ਨੂੰ ਇੱਕ ਦਿਨ ਸੋਚ ਆਈ ਵੀ ਮੈਂ ਇਹਨਾਂ ਨੂੰ ਪੜ੍ਹਾਊਂ ਕਿੱਦਾਂ, ਕਿਉਂਕਿ ਉੱਥੇ ਸਕੂਲ ਹੈ ਨਹੀਂ ਸੀ, ਬਿਲਕੁਲ ਵੀ ਕੁੜੀਆਂ ਦੇ ਸਕੂਲ ਹੈ ਨਹੀਂ ਸੀ। ਮੇਰੀ ਵੱਡੀ ਸਿਸਟਰ ਆ ਮੇਰੇ ਨਾਲ ਆ, ਇਹਨੂੰ ਇੱਥੇ ਭੇਜਿਆ ਗਿਆ ਪੰਜਾਬ ਮੇਰੇ ਨਾਨਕਿਆਂ ਦੇ। ਇਹ ਜਦੋਂ ਵਾਪਸ ਮੁੜੀ ਛੁੱਟੀਆਂ ਤੋਂ, ਇਹ ਕਹਿੰਦੀ, "ਮੈਂ ਉੱਥੇ ਨਹੀਂ ਜਾਣਾ, ਜੇ ਤੁਸੀਂ ਉੱਥੇ ਮੂਵ ਹੋਵੋਗੇ ਤਾਂ ਮੈਂ ਉੱਥੇ ਪੜ੍ਹਨਾ, ਨਹੀਂ ਮੈਂ ਨਹੀਂ ਪੜ੍ਹਨਾ।" ਮੇਰੇ ਡੈਡੀ ਆਪਦੀ ਮੰਮੀ ਨੂੰ, ਮਾਤਾ ਨੂੰ ਕਹਿੰਦੇ, ਮਾਂ ਜੀ ਕਹਿੰਦੇ ਹੁੰਦੇ ਸੀ, ਕਹਿੰਦੇ, "ਮਾਂ ਜੀ, ਮੈਂ ਤਾਂ ਚੱਲਿਆ ਪੰਜਾਬ।" ਸਾਰਾ ਘਰ ਬਾਰ ਛੱਡ ਕੇ ਸੱਤ ਬੱਚਿਆਂ ਨੂੰ ਲੈ ਕੇ ਪੰਜਾਬ ਆ ਗਏ ਸੀ। ਤੇ ਉਦੋਂ ਦੇ ਅਸੀਂ ਸਰਵਾਈਵ ਕਰਦੇ ਹਾਂ। ਅਸੀਂ ਸਾਰੇ ਭੈਣ ਭਰਾ ਪੜ੍ਹੇ ਆ, ਬਹੁਤਾ ਨਹੀਂ ਤਾਂ 10 ਤਾਂ ਸਾਰਿਆਂ ਨੇ ਕੀਤੀਆਂ ਹੀ ਆ। ਤੇ ਉਸ ਤੋਂ ਬਾਅਦ ਚੱਲ ਉਡਾਨਾਂ ਭਰ ਲਈਆਂ ਕੈਨੇਡਾ ਦੀਆਂ, ਉੱਥੇ ਜਾ ਕੇ ਵੀ ਪੂਰੀ ਮਿਹਨਤ ਕੀਤੀ ਆ। ਹਾਲੇ ਤੱਕ ਵੀ ਮੈਂ ਕੰਮ ਕਰਦੀ, ਮੇਰੀਆਂ ਲੱਤਾਂ ਵੀ ਗੋਡੇ ਦੁਖਦੇ ਆ, ਪਰ ਮੈਂ ਸਟਿਲ ਕੰਮ ਕਰਦੀ ਆ।
8 ਘੰਟੇ ਵਿੱਚ।
ਓਕੇ ਜੀ।
ਹਾਂਜੀ ਲਵਪ੍ਰੀਤ ਜੀ।
ਜਿੰਨੇ ਵੀ ਆਏ ਆ, ਸਾਰਿਆਂ ਦਾ ਧੰਨਵਾਦ। ਸਾਰਿਆਂ ਨੇ ਮਿਹਨਤ ਕੀਤੀ ਆ ਤੇ ਮੈਂ ਇਹੀ ਕਹੂੰਗਾ ਕਿ ਤੁਸੀਂ ਵੀ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਮਿਹਨਤ ਕਰੋ ਤੇ ਅੱਗੇ ਵਧੋ। ਵਾਹਿਗੁਰੂ ਜੀ ਕਾ ਖਾਲਸਾ।
ਅਖਬਾਰ ਦੋ ਆਉਂਦੇ ਨੇ, ਜਿਹੜੀਆਂ ਕੁੜੀਆਂ ਨੇ ਉਹ ਅਖਬਾਰ ਹੀ ਪੜ੍ਹਦੀਆਂ ਨੇ ਤੇ ਬਾਕੀ ਹੋਰ ਵੀ ਸਾਰੇ ਕਰ ਦੋ। ਜਿੰਨੇ ਸਾਡੇ ਕੋਲ ਉਰੇ ਰੂਮ ਸੀ, ਉਸ ਹਿਸਾਬ ਨਾਲ ਸੈੱਟ।